2.25 ਕਿਲੋ ਹੀਰੋਇਨ, 1,05,000 ਡਰੱਗ ਮਨੀ, ਇੱਕ ਗਲੌਕ ਪਿਸਟਲ ਬੜਾ ਸਫਿਸਟੀਕੇਟਿਡ ਜਿਹੜਾ ਔਰ ਇੱਕ ਕਰੂਜ਼ ਕਾਰ ਇਹਨਾਂ ਤੋਂ ਬਰਾਮਦ ਹੋਈ ਹੈ। ਇਹ ਕਾਫੀ ਦੇਰ ਤੋਂ ਡਰੱਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ। ਉਹ ਥੋੜੀ ਦੇਰ ਪਹਿਲਾਂ ਹੀ ਆਇਆ ਤੇ ਆਉਂਦੇ ਹੀ ਇਹਨੇ ਇਹ ਕੰਮ ਕਰ ਲਿਆ, ਕਿਉਂਕਿ ਉੱਥੇ ਬਾਹਰ ਬੈਠੇ ਲੋਕਾਂ ਨਾਲ ਸੰਪਰਕ ਬਣਾ ਲੈਂਦੇ ਨੇ। ਦੁਰਾਂਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ, ਉੱਥੋਂ ਰਿਕਵਰੀ ਹੋਈ ਬਾਰਡਰ ਤੋਂ, ਖੇਤਾਂ 'ਚ ਦੱਬੀ ਹੋਈ ਸੀ 1 ਕਿਲੋ ਹੀਰੋਇਨ। ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਸਾਨੂੰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਪੰਜ ਡਰੱਗ ਸਮਗਲਰ ਅਸੀਂ ਫੜੇ ਆ, 2.25 ਕਿਲੋ ਹੀਰੋਇਨ, 1,05,000 ਡਰੱਗ ਮਨੀ, ਇੱਕ ਗਲੌਕ ਪਿਸਟਲ ਬੜਾ ਸਫਿਸਟੀਕੇਟਿਡ ਜਿਹੜਾ ਔਰ ਇੱਕ ਕਰੂਜ਼ ਕਾਰ ਇਹਨਾਂ ਤੋਂ ਬਰਾਮਦ ਹੋਈ ਹੈ। ਜਿਹੜੀ ਮੁੱਢਲੀ ਪੁੱਛਗਿੱਛ ਤੋਂ ਗੱਲ ਇੰਪੋਰਟੈਂਟ ਸਾਹਮਣੇ ਇਹ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਏਰੀਆ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦੇਰ ਤੋਂ ਡਰੱਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ। ਕਰਨਵੀਰ ਸਿੰਘ ਜਿਹੜਾ ਇਹਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ, ਉਹ USA ਜਾਣ ਦੀ ਕੋਸ਼ਿਸ਼ ਵਿੱਚ ਸੀਗਾ, ਪਰ ਰਸਤੇ 'ਚੋਂ ਡਿਪੋਰਟ ਹੋ ਗਿਆ। ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ, ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ, ਉੱਥੇ ਕੋਈ ਸਿਕੰਦਰ ਸਿੰਘ ਹੈ, ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ, ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਇਹਦਾ। ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਲਰਸ ਨਾਲ ਸੰਪਰਕ ਕਰਾਏ, ਸੋਸ਼ਲ ਮੀਡੀਆ ਜਿਹੜੇ ਐਪਸ ਨੇ, ਉੱਥੋਂ ਇਹ ਹੀਰੋਇਨ ਦੇ ਕਾਰੋਬਾਰ 'ਚ ਪੈ ਗਏ। ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ। ਇਹਦੇ 'ਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦੁਰਾਂਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ, ਉੱਥੋਂ ਰਿਕਵਰੀ ਹੋਈ ਬਾਰਡਰ ਤੋਂ, ਖੇਤਾਂ 'ਚ ਦੱਬੀ ਹੋਈ ਸੀ 1 ਕਿਲੋ ਹੀਰੋਇਨ। ਤੇ ਜੇ ਇਹਦੇ 'ਚ ਆਪਾਂ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ, ਕੀਰਤਪਾਲ ਸਿੰਘ ਕੀਰਤ ਹੈ, ਇਹਦੇ ਖਿਲਾਫ ਘਨੀਏ ਕੇ ਬਾਂਗਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੈ। 12ਵੀਂ ਪਾਸ ਹੈ, 18 ਸਾਲ ਦੀ ਉਮਰ ਹੈ। ਤੇ ਇਸ ਤੋਂ ਇਲਾਵਾ ਕਰਨਵੀਰ ਜਿਹੜਾ ਕਿੰਗਪਿਨ ਹੈ, ਇਹ ਵੀ ਬਾਊਪੁਰ ਅਫਗਾਨਾ ਦੁਰਾਂਗਲਾ ਥਾਣਾ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ, 21 ਸਾਲ ਦਾ ਹੈਗਾ। ਸੁਖਦੀਪ ਏਲੀਅਸ ਸੁਖ, ਇਹ ਛੱਪੜ ਵਾਲੀ ਗਲੀ, ਤੇਜਾ ਖੁਰਦ, ਫਤਿਹਗੜ੍ਹ ਚੂੜੀਆਂ। ਪਿਆਰਾ ਸਿੰਘ ਸਨ of Chhinda Singh, ਇਹ ਬੱਲੜਵਾਲ ਅਜਨਾਲਾ ਅੰਮ੍ਰਿਤਸਰ, ਇਹ ਵੀ ਇਹਨਾਂ ਨਾਲ ਲਿੰਕ ਸੀਗਾ। ਤੇ ਜਿਹੜਾ ਪੰਕਜ ਵਰਮਾ ਹੈ, ਬੜਾ ਇੰਪੋਰਟੈਂਟ ਗੱਲ ਇਹਦੇ 'ਚ ਇਹ ਦੱਸਣ ਵਾਲੀ ਹੈ ਕਿ ਬਾਈ ਪ੍ਰੋਫੈਸ਼ਨ ਜੁਐਲਰ ਹੈ, ਸੁਨਿਆਰੇ ਦਾ ਕੰਮ ਕਰਦਾ, ਪਰ ਜਦੋਂ ਇਹਦਾ ਪਿਛੋਕੜ ਦੇਖਿਆ, ਇਹਦੇ ਖਿਲਾਫ ਪੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚਕੂਲਾ ਡਿਸਟ੍ਰਿਕਟ 'ਚ ਡਕੈਤੀ ਤੇ ਜਿਹੜੇ ਆਰਮ ਐਕਟ ਦੇ ਪਰਚੇ ਦੇ ਵਿੱਚ ਇਹ ਪਹਿਲਾਂ ਵੀ ਅਕਿਊਜ਼ਡ ਰਿਹਾ ਔਰ 225 ਗ੍ਰਾਮ ਜਿਹੜੀ ਇਹਦੇ ਤੋਂ ਬਰਾਮਦਗੀ ਜਿਹੜੀ ਹੋਈ ਹੈ, 2 ਕਿਲੋ ਤੋਂ ਇਲਾਵਾ ਜਿਹੜੀ 225 ਆਪਾਂ ਕਹਿ ਰਹੇ ਹਾਂ, ਉਹ ਇਸ ਪੰਕਜ ਵਰਮੇ ਤੋਂ ਹੋਈ ਹੈ। ਸੋ ਇਹ ਪਹਿਲੀ ਵਾਰ ਆਇਆ ਕਿ ਜਿਹੜਾ ਬੰਦਾ ਜੁਐਲਰੀ ਦਾ ਕੰਮ ਕਰ ਰਿਹਾ ਤੇ ਨਾਲ ਨਸ਼ੇ ਦਾ ਵੀ ਕੰਮ ਕਾਰੋਬਾਰ ਦੇ ਵਿੱਚ ਲੈ ਰਿਹਾ। ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ ਪੰਕਜ ਵਰਮਾ ਏਲੀਅਸ ਬਬਲੂ, ਵਾਰਡ ਨੰਬਰ 10, ਘੁਮਿਆਰਾਵਾਲਾ, ਫਤਿਹਗੜ੍ਹ ਚੂੜੀਆਂ, ਗੁਰਦਾਸਪੁਰ। ਸੋ ਇਹ ਜਿਹੜੀ ਸਾਰੀ ਸਾਡੀ ਟੀਮ ਨੇ, ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਜੀ, ਵਿਸ਼ਾਲ ਜੀ, ਏਡੀਸੀਪੀ 1 ਜਸਪਾਲ ਜੀ ਸਾਡੇ ਏਸੀਪੀ ਔਰ ਜਸਬੀਰ ਸਿੰਘ ਐਸਐਚਓ ਇਸਲਾਮਾਬਾਦ ਤੇ ਸੁਸ਼ੀਲ ਜਿਹੜੇ ਸਾਡੇ ਇੰਚਾਰਜ ਪੀਪੀ ਕੋਟ ਖਾਲਸਾ, ਉਹਨਾਂ ਨੇ ਸਾਰਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹ ਸਾਰੇ ਬੰਦੇ ਜਿਹੜੇ ਨਾਕਾਬੰਦੀ ਦੌਰਾਨ ਕਬੀਰ ਪਾਰਕ ਏਰੀਏ ਦੇ ਵਿੱਚੋਂ ਅਰੈਸਟ ਹੋਏ ਹੈ। ਇਹਦੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਆਈ ਹੈ ਕਿ ਫਰਾਂਸ ਦੇ ਵਿੱਚ ਬੈਠੇ ਬੰਦੇ ਨੈਟਵਰਕ ਚਲਾ ਰਹੇ ਜੋ ਉਸ ਏਰੀਏ ਦੇ ਹੈ। ਤੇ ਦੂਜੀ ਗੱਲ ਇਹ ਹੈ ਕਿ ਸਾਰੀ ਇਹ ਜਿਹੜੀ ਕਨਸਾਈਨਮੈਂਟ ਹੈ ਉਸ ਬਾਰਡਰ ਬੈਲਟ ਦੇ ਵਿੱਚ, ਜਿਹੜਾ ਆਪਾਂ ਫਤਿਹਗੜ੍ਹ ਚੂੜੀਆਂ ਤੇ ਗੁਰਦਾਸਪੁਰ ਦੇ ਵਿੱਚ ਵਾਲਾ ਬੈਲਟ ਹੈਗੀ ਹੈ, ਉਸ ਰਾਹੀਂ ਪੁਸ਼ ਹੋਈ ਹੈ ਔਰ ਇੱਧਰ ਅੰਮ੍ਰਿਤਸਰ ਦੇ ਵਿੱਚ ਇਹ ਵੇਚਣ ਤੇ ਆਪਣੇ ਜਿਹੜੇ ਲੋਕਾਂ ਦੇ ਨਾਲ ਤਾਲਮੇਲ ਕਰਕੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਅੱਗੇ। ਤਰਨਤਾਰਨ ਏਰੀਏ ਦੇ ਕੁਝ ਬੰਦਿਆਂ ਨਾਲ ਸੰਪਰਕ ਸੀਗਾ। ਉਹ ਸਾਰੇ ਅਸੀਂ ਜਿਹੜੇ ਐਂਗਲਸ ਇਹਨਾਂ ਦੇ ਇਨਵੈਸਟੀਗੇਟ ਕਰ ਰਹੇ ਹਾਂ। ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ। ਇਹਦੇ ਨਾਲ ਇਹ ਹੈ ਕਿ ਚਾਹੇ ਰਿਕਵਰੀ 2.25 ਕਿਲੋ ਦੀ ਹੈ, ਬਟ ਬਹੁਤ ਵੱਡਾ ਨੈਟਵਰਕ ਸਮੈਸ਼ ਹੋਇਆ, ਸਾਰੇ ਬੰਦੇ ਇਹਦੇ ਚੋਂ ਫੜੇ ਗਏ ਆ। ਕੁਝ ਜਿਹੜੇ ਹੋਰ ਫਿਗਰ ਆਊਟ ਹੋ ਰਹੇ ਨੇ, ਉਹਨਾਂ ਨੂੰ ਅਸੀਂ ਉਹਦੇ ਚ ਨਾਮਜ਼ਦ ਕਰਕੇ ਜਿਵੇਂ ਜਿਵੇਂ ਐਵੀਡੈਂਸ ਆਏਗੀ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਲੋਕਲ ਲੈਵਲ ਤੇ
ਚੂੜੀਆਂ ਏਰੀਏ ਦੇ ਔਰ ਜੇ ਤੁਸੀਂ ਦੇਖੋ ਵੀ ਕਰਨਵੀਰ ਵੀ ਉੱਥੇ ਨੇੜੇ ਦਾ ਹੀ ਹੈਗਾ, ਕਿਰਤਪਾਲ, ਇਹ ਸਾਰੇ ਉਸ ਫਤਿਹਗੜ੍ਹ ਚੂੜੀਆਂ ਦੋਰਾਂਗਲਾ ਬੈਲਟ ਦੇ ਵਿੱਚ ਰਹਿਣ ਵਾਲੇ ਤੇ ਆਪਸ 'ਚ ਤਾਲਮੇਲ ਹੋਏ। ਮੇਨ ਜਿਹੜੀ ਗੱਲ ਜੁੜੀ ਹੈ ਉਹ ਇੰਟਰਸਟਿੰਗ ਇਹਦੇ ਦੋ ਹੀ ਹੈ। ਇੱਕ ਤਾਂ ਪੰਕਜ ਵਰਮਾ ਬਬਲੂ ਵਾਲੀ ਕਿ ਜਿਊਲਰ ਵੀ ਇਹ ਕੰਮ ਕਰ ਰਿਹਾ ਹੈ ਔਰ ਦੂਜੇ ਪਾਸੇ ਹੈਗਾ ਫਰਾਂਸ ਦੇ ਵਿੱਚ। ਫਰਾਂਸ ਦਾ ਨੈਟਵਰਕ ਕਾਫੀ ਦੇਰ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਉਹ ਵੀ ਬਾਹਰ ਬੈਠੇ ਲੋਕ ਜਿਹੜੇ ਆ ਪਾਕਿਸਤਾਨੀ ਸਮਗਲਰਾਂ ਨਾਲ ਸੰਪਰਕ ਕਰਾ ਕੇ ਤੇ ਧੰਦੇ ਦੇ ਵਿੱਚ ਸ਼ਾਮਲ।
ਸਰ, ਕੰਸਾਈਨਮੈਂਟ ਕਿੱਥੇ ਦੇਣ ਜਾਣੀ ਸੀ ਇਹਨਾਂ ਦੀ?
ਉਹ ਦੱਸ ਰਹੇ ਜੀ, ਉਹ ਮੈਂ ਤਾਂ ਨਹੀਂ ਤੁਹਾਡੇ ਨਾਲ ਰਿਵੀਲ ਕਰ ਰਿਹਾ ਕਿਉਂਕਿ ਬੰਦੇ ਫਿਰ ਅਲਰਟ ਹੋ ਜਾਂਦੇ ਆ।
ਆਈ ਫਿਰ ਡਰੋਨ ਰਾਹੀਂ ਆਈ?
ਡਰੋਨ ਰਾਹੀਂ।
ਸਰ, ਜਿਹੜਾ ਨੌਜਵਾਨ
ਸਰ, ਤੁਸੀਂ ਕਰਨਵੀਰ ਬਾਰੇ ਦੱਸਿਆ ਕਿ ਡਿਪੋਰਟ ਹੋ ਕੇ ਅਮਰੀਕਾ ਤੋਂ ਆਇਆ ਸੀ, ਕਦੋਂ, ਕੀ ਹੋਇਆ?
ਇਹਨੂੰ ਹੋ ਗਿਆ ਮੇਰੇ ਖਿਆਲ ਤਕਰੀਬਨ, ਹਾਂਜੀ, ਨਵੰਬਰ ਚ। ਸੋ ਥੋੜੀ ਦੇਰ ਪਹਿਲਾਂ ਹੀ ਆਇਆ ਤੇ ਆਉਂਦੇ ਹੀ ਇਹਨੇ ਇਹ ਕੰਮ ਕਰ ਲਿਆ ਕਿਉਂਕਿ ਉੱਥੇ ਬਾਹਰ ਬੈਠੇ ਲੋਕਾਂ ਨਾਲ ਸੰਪਰਕ ਬਣਾ ਲੈਂਦੇ ਨੇ। ਉਹੀ WhatsApp ਤੇ ਦੂਜੇ ਜਿਹੜੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਥਰੂ ਇਹ ਇਨ ਟੱਚ ਹੁੰਦੇ ਆ।
ਸਰ, ਇਸ ਵਾਰ ਨਵਾਂ ਰੂਟ ਦੇਖਣ ਨੂੰ ਮਿਲਿਆ ਹੈ, ਨਵਾਂ ਰੂਟ, ਕਿਉਂਕਿ ਜ਼ਿਆਦਾਤਰ ਅਜਨਾਲਾ ਜਾਂ ਤਰਨਤਾਰਨ ਬਾਰਡਰ ਬੈਲਟ ਤੋਂ ਜ਼ਿਆਦਾ ਜਿਹੜੀਆਂ ਵੀ ਇਸ ਵਾਰ ਪਹਿਲੀ ਵਾਰੀ ਇਹ ਫਤਿਹਗੜ੍ਹ ਚੂੜੀਆਂ ਵਾਲੇ ਰੂਟ ਤੋਂ ਜਿਹੜਾ ਹੈ ਨਵਾਂ ਰੂਟ ਜਿਹੜਾ ਇਹਨਾਂ ਨੇ ਫੜਿਆ।
ਅਮਰੀਕਾ ਤੋਂ ਕਿਉਂ ਡਿਪੋਰਟ ਕੀਤਾ ਗਿਆ?
ਤੁਹਾਨੂੰ ਲੱਗਦਾ ਕਿ ਇਹ ਵੱਡਾ ਇੱਕ ਬ੍ਰੇਕ ਥਰੂ, ਤੇ ਇਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਇਹ ਬਸਟ ਕਿਵੇਂ ਕੀਤਾ, ਕਿਉਂਕਿ ਇਹ ਪੰਜ ਬੰਦੇ ਇੱਕਦਮ ਫੜਨੇ ਤੇ ਸੌਖਾ ਨਹੀਂ।
ਨਹੀਂ, ਦੇਖੋ, ਇਹ ਸਾਰਾ ਇਹੀ ਤਾਂ ਟੀਮ ਨੂੰ ਮੈਂ ਕ੍ਰੈਡਿਟ ਦੇ ਰਿਹਾ ਕਿ ਬੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਦੋਂ ਇਨੀਸ਼ੀਏਟ ਕੀਤਾ, ਉਹਦੇ ਬੈਕਵਰਡ ਲਿੰਕੇਜਸ ਜਿਹੜੇ ਆਪਾਂ ਆਮ ਅਕਸਰ ਗੱਲਾਂ ਕਰਦੇ ਹਾਂ, ਉਹਦੇ ਵਿੱਚ ਇਹ ਸਾਰੀ ਕਾਮਯਾਬੀ ਮਿਲੀ ਹੈ। ਔਰ ਇਹ ਰੂਟ ਜਿਹੜਾ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ, ਡੇਰਾ ਬਾਬਾ ਨਾਨਕ ਤੋਂ ਜਦੋਂ ਆਪਾਂ ਬੰਦੇ ਫੜੇ ਸੀ, ਜਿੱਥੋਂ ਗ੍ਰਨੇਡ ਵੀ ਮਿਲਿਆ ਸੀ, ਉਹ ਵੀ ਨੈਟਵਰਕ ਜਿਹੜਾ ਉਸ ਏਰੀਏ 'ਚ ਡੇਰਾ ਬਾਬਾ ਨਾਨਕ ਤੇ ਰਮਦਾਸ ਦਾ, ਫਤਿਹਗੜ੍ਹ ਚੂੜੀਆਂ ਵਾਲਾ ਜਿਹੜੀ ਬੈਲਟ ਹੀ ਉਹ ਉਸ 'ਚ ਫਿਗਰ ਆਊਟ ਹੋਈ ਸੀ।
ਅਮਰੀਕਾ ਤੋਂ ਕਿਉਂ ਡਿਪੋਰਟ ਕੀਤਾ ਗਿਆ?
ਇਹ ਜਾ ਕੋਸ਼ਿਸ਼ ਕਰ ਰਿਹਾ ਸੀ ਕਿ ਅਮਰੀਕਾ ਨਹੀਂ ਗਿਆ, ਪਹੁੰਚਿਆ ਨਹੀਂ, ਰਸਤੇ 'ਚੋਂ ਹੀ ਫੜਿਆ ਫੁੜਿਆ ਗਿਆ। ਕੋਸ਼ਿਸ਼ ਕਰ ਹਾਂਜੀ।
ਡੰਕੀ ਲਾ ਕੇ ਗਿਆ? ਡੰਕੀ ਡੁੰਕੀ ਲਾ ਕੇ ਗਿਆ?
ਉਹ ਜਿਹੇ ਹੀ ਹੁੰਦੇ ਜੀ ਬੰਦੇ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉੱਥੋਂ ਇਹ ਅਮਰੀਕਾ ਤਾਂ ਪਹੁੰਚੇ ਨਹੀਂ, ਕੋਸ਼ਿਸ਼ ਸੀਗਾ।
ਸਰ, ਇਹ ਜਿਹੜੇ ਬੰਦੇ ਸਰ ਨਵੇਂ ਆਏ ਆ, ਉਹਦੇ ਵਿੱਚ ਲੋਕ ਅੰਮ੍ਰਿਤਸਰ ਦੇ ਨੇ, ਪੰਜਾਬ ਦੇ ਸਾਰੇ ਹੀ ਨੇ ਜਿਹੜੇ ਵਾਪਸ ਆਏ ਨੇ ਜਾਂ ਅੱਗੇ ਵੀ ਆਉਣਗੇ, ਇਹਨਾਂ ਦਾ ਵੀ ਜਿਹੜਾ ਹੈਗਾ ਉਹ ਕਿਉਂਕਿ ਚੈੱਕ ਰੱਖਿਆ ਜਾ ਰਿਹਾ, ਕਿਉਂਕਿ ਇਹਨਾਂ ਤੇ ਵੀ ਸ਼ੱਕ ਕੀਤਾ ਜਾ ਸਕਦਾ ਕਿ ਕ੍ਰਿਮੀਨਲ ਐਕਟੀਵਿਟੀਜ਼ ਉੱਥੇ ਇਨਵੋਲਵ ਰਹੇ ਹੋਣ ਜਾਂ ਇੱਥੇ ਰਹਿ ਕੇ ਉੱਥੇ ਚਲੇ ਗਏ ਹੋਣ, ਡੰਕੀ ਲਾ ਕੇ।
ਹਾਂ, ਦੇਖੋ, ਉਹ ਤਾਂ ਸਾਰਾ ਹੀ ਕਰ ਹੀ ਰਹੇ ਜੀ, ਕਿਉਂਕਿ SIT ਬਣੀ ਹੋਈ ਹੈ। ਮੈਂ ਉਹਦੇ ਬਾਰੇ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ, because FIR ਦਰਜ ਹੋ ਚੁੱਕੀਆਂ ਟਰੈਵਲ ਏਜੰਟਸ ਦੇ ਤੇ ਸਾਰੀਆਂ ਉਹ ਕਾਰਵਾਈਆਂ ਕਰ ਹੀ ਰਹੇ।
ਸਰ, ਇਹ ਡਿਪੋਰਟ ਜਿਹੜਾ ਹੋਇਆ ਸੀ, ਘਰ ਦੇ ਕਰਜ਼ੇ ਕੁਰਜ਼ੇ ਲਾਹੁਣ ਵਾਸਤੇ ਧੰਦੇ ਦਿੱਤੇ ਜੀ?
ਦੇਖੋ, ਇਹ ਚੀਜ਼ਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਾਹਰ ਕਿਉਂ ਜਾਂਦੇ ਆ ਇਹ ਆਪਾਂ ਨੂੰ।
ਉਸ ਤੋਂ ਬਾਅਦ ਜਦੋਂ ਇੱਥੇ ਆ ਕੇ ਕਾਰੋਬਾਰ ਸ਼ੁਰੂ ਕੀਤਾ।
ਆ ਤੁਸੀਂ ਦੇਖੋ ਨਾ, ਨਵੰਬਰ ਚ ਆ ਕੇ ਹੀ ਕਿੰਨੀ ਮਤਲਬ ਇਹ ਜਲਦੀ ਉਸ ਦਲਦਲ ਦੇ ਵਿੱਚ ਫਸਿਆ ਆ ਕੇ ਜੀ।
ਤੇ ਸਰ, ਹੋਰ ਵੀ ਜ਼ਬਤ ਗਿਆ?
ਸਰ, ਇੱਕ ਵੈਪਨ ਫੜਿਆ, ਉਹਦੇ ਨਾਲ ਕੀ ਕਰਦੇ?
ਵੈਪਨ ਤਾਂ ਇਹਨਾਂ ਰੱਖੇ ਆ ਜੀ, ਗਲੌਕ ਆਪਣੇ। ਤੁਹਾਨੂੰ ਪਤਾ ਹੀ ਹੈ ਵੀ ਜਦੋਂ ਜਿਹੜੀ ਡਰੋਨ ਦੀ ਕਨਸਾਈਨਮੈਂਟ ਆਉਂਦੀ ਹੈ ਤੇ ਬਾਹਰ ਆਪਣੇ ਹੋ ਜਾਂਦੇ, ਤਾਂ ਨੈਚੁਰਲੀ ਪੁਸ਼ ਇਨ ਹੋ ਰਹੇ ਵੈਪਨਸ।
ਲਾਇਸੈਂਸ?
ਅਸੀਂ ਉਹ 'ਤੇ ਵੀ ਕੰਮ ਕਰ ਰਹੇ ਹਾਂ, ਵੈਪਨ ਵਾਲੇ ਨੈਟਵਰਕ ਤੇ ਵੀ।
ਕਿੰਨੀਆਂ ਕੁ ਖੇਪ ਕਿੰਨੀਆਂ ਕੁ ਖੇਪਾਂ ਅਜੇ ਤੱਕ ਭੁਗਤਾ ਦਿੱਤੀਆਂ?
ਦੱਸ ਰਹੇ ਵੀ ਤਿੰਨ ਚਾਰ ਸਾਡੇ ਲੱਗ ਚੁੱਕੀਆਂ ਜੋ ਇਹਨਾਂ ਦੇ ਫੇਰੀਆਂ ਨੇ ਉੱਥੋਂ, ਔਰ ਡਰੋਨ ਰਾਹੀਂ ਇਹਨਾਂ ਨੂੰ ਕਨਸਾਈਨਮੈਂਟ ਜਿਹੜੀਆਂ ਆਈਆਂ। ਸੋ ਜਿਹੜਾ ਵੈਪਨ ਵਾਲਾ ਵੀ ਅਸੀਂ ਐਂਗਲ ਸਾਰਾ ਡਰੱਗ ਦੇ ਨਾਲ ਨਾਲ ਉਹ ਵੀ ਦੇਖ
ਸਰ, ਪੰਜ ਜਾਣੇ ਫੜੇ ਗਏ ਨੇ ਤੇ ਇਹਨਾਂ ਕੋਲ ਵੈਪਨ ਇੱਕ ਹੀ ਫੜਿਆ ਗਿਆ।
ਸਰ, 18 ਸਾਲ ਦਾ
ਹੋ ਸਕਦਾ ਹੋਰ ਵੀ ਇਹਨਾਂ ਕੋਲ ਵੈਪਨ ਹੋ ਸਕਦੇ ਨੇ।
ਮੈਂ ਤੁਹਾਨੂੰ ਦੱਸਿਆ ਨਾ ਜੀ, ਵੈਪਨ ਵਾਲੇ ਤੇ ਵੀ ਆਪਾਂ ਕੰਮ ਕਰ ਰਹੇ ਹਾਂ ਇਹਦੇ ਤੇ ਡਰੱਗ ਤੋਂ ਇਲਾਵਾ।
ਸਰ, 18 ਸਾਲ ਦਾ ਲੜਕਾ ਤੁਸੀਂ ਕਹਿੰਦੇ ਪਲੱਸ 2 ਤੇ, ਤਕਰੀਬਨ ਮੈਨੂੰ ਲੱਗਦਾ ਫਰੈਸ਼ਰ ਹੀ ਹੋਣਾ, ਪਲੱਸ 2 ਤੇ ਹਾਲੇ ਕੀਤੀ ਹੈ, ਤਾਂ ਮਤਲਬ 14 15 ਸਾਲ।
ਹਾਂਜੀ, ਬਿਲਕੁਲ, ਯੰਗਸਟਰ ਨੇ ਬੜੀ। ਮੈਂ ਤਾਂ ਤੁਹਾਨੂੰ ਕੱਲ੍ਹ ਵੀ ਦੇਖੋ, ਇਹ ਉਸ ਦਿਨ ਵੀ ਆਪਾਂ ਗੱਲ ਕੀਤੀ ਸੀਗੀ ਕਿ ਇਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੇ ਕਿਰਤ ਕਰਨ, ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤੀ ਹੈ ਸਿੱਖਿਆ, ਤੇ ਆਪਾਂ ਚੰਗੇ ਪਾਸੇ ਕੰਮ ਲੱਗੀਏ ਤੇ ਇਸ ਦਲਦਲ ਤੋਂ ਬਚੀਏ, because ਇੱਥੇ ਇੱਕ ਵਾਰ ਬੱਚਾ ਫਸ ਜਾਂਦਾ, ਫਿਰ ਕੈਰੀਅਰ ਖਰਾਬ ਹੋ ਜਾਂਦਾ। ਤੇ ਪਰ ਉਹੀ ਹੈ, lust for easy money, ਤੇ ਉਹਦੇ ਕਰਕੇ ਮਤਲਬ ਇਹ sad ਹੈ, ਬੜੀ ਦੁਖਦਾਈ ਗੱਲ ਹੈ।
ਇਹਨਾਂ ਦੀ background sir, background background ਕੀ ਹੈ?
ਸਰ, ਬੀਤੇ ਦਿਨ ਵੀ ਫਤਿਹਗੜ੍ਹ ਚੂੜੀਆਂ ਸੁਨਿਆਰੇ ਤੇ ਅਟੈਕ ਹੋਇਆ ਸੀ?
ਫੈਮਿਲੀ
ਫੈਮਿਲੀ ਬੈਕਗ੍ਰਾਉਂਡ ਕੋਈ ਖਾਸ ਨਹੀਂ ਹੈਗੀ ਜੀ, ਉੱਥੇ ਪਿੰਡ 'ਚ ਹੀ ਨਾਰਮਲ ਜੇ ਲੋਕ ਹੀ ਨੇ, ਕੋਈ ਜ਼ਿਆਦਾ ਆਪਾਂ ਐਫਲੂਐਂਟ ਨਹੀਂ ਕਹਿ ਸਕਦੇ। ਪੰਕਜ ਵਰਮੇ ਦਾ ਤੁਹਾਨੂੰ ਮੈਂ ਦੱਸਿਆ ਜ਼ਰੂਰ।
ਸਰ, ਜਿਹੜਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਸੁਨਿਆਰੇ ਦੇ ਉੱਤੇ ਅਟੈਕ ਹੋਇਆ, ਇਹਨਾਂ ਦੀ ਇਨਵੋਲਵਮੈਂਟ ਹੈਗੀ ਸੀ ਉਹਦੇ?
ਨਹੀਂ, ਉਹਦੇ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਆਈ, ਉਹ ਡਿਫਰੈਂਟ ਕੇਸ ਹੈ, ਇਹ ਚੀਜ਼ ਡਿਫਰੈਂਟ।